ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ, ਤੰਦਰੁਸਤੀ ਬਖਸ਼ੇ ਪ੍ਰਮਾਤਮਾ। ਤੇ ਲਖਵਿੰਦਰ ਜੀ ਲੱਗੇ ਪਏ ਰੋਟੀ ਬਣਾਉਣ। ਮੈਂ ਜਾਣਾ ਤਾਂ ਕੱਖਾਂ ਨੂੰ, ਹੁਣੇ ਮੋਟਰਸਾਈਕਲ ਨੂੰ ਪੈਂਚਰ ਹੋਇਆ ਪਿਆ ਤਾਂ ਉਹ ਲਵਾ ਕੇ ਆਇਆ ਮੈਂ। ਤੇ ਆਜੋ ਜੀ, ਮਿਲਦੇ ਆ ਲਖਵਿੰਦਰ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਵਧੀਆ ਤੇ ਠੀਕ ਠਾਕ ਹੋਵੋਗੇ ਜੀ। ਆਪਾਂ ਲੱਗੇ ਹੋਏ ਹਾਂ ਜੀ ਘਰ ਦੇ ਕੰਮ ਕਰਨ ਵੇਲੇ ਨੂੰ ਫਟਾਫਟ। ਇੱਕ ਤਾਂ ਟਾਈਮ ਆਪਣਾ ਜੀ ਹਾਂ, ਗਿਆਰਾਂ ਵੱਜ ਗਏ ਤੇ ਉੱਪਰੋਂ ਫਿਰ ਥੋੜਾ ਜਿਹਾ ਮੈਂ ਜਾ ਕੇ ਆਉਣਾ ਜੀ ਬਾਜ਼ਾਰ 'ਚ, ਤੇ ਬਾਜ਼ਾਰ 'ਚ ਜਾ ਕੇ ਵੀ ਜੀ ਟਾਈਮ ਲੱਗ ਜਾਂਦਾ।
ਗਿਆਰਾਂ ਵਜੇ ਚੱਲੇ।
ਫਿਰ ਐਵੇਂ ਹੁੰਦਾ ਵੀ ਫਟਾਫਟ ਆਪਣਾ ਕੰਮ ਨਿਬੇੜ ਕੇ ਤੇ ਜਾ ਆਓ ਫਟਾਫਟ, ਫਿਰ ਬਾਜ ਨੇ ਆ ਜਾਣਾ ਸਕੂਲ ਤੋਂ।
ਹੂੰ
ਤੇ ਹੋਰ ਜੀ ਆਪਾਂ
ਆ ਆਹ ਲਫਾਫਾ ਆ ਪਏ, ਇਹ ਕਿਹਦੇ ਕੋਲ ਤੋਂ ਆਏ ਮਠਿਆਈ ਤੋਂ?
ਇਹ ਲਿਫਾਫੇ ਇਹ ਲਿਫਾਫੇ ਆਏ ਆ ਮਠਿਆਈ ਵਾਲੇ ਉੱਥੇ ਤੋਂ, ਆਪਣਾ ਕੀ ਕਹਿੰਦੇ ਵਿਆਹ ਵਾਲਿਆਂ ਤੋਂ, ਜਿੱਥੇ ਆਪਾਂ ਵਿਆਹ ਗਏ ਸੀ ਉਸ ਦਿਨ ਉਹ ਦੇਣਾ ਭੁੱਲ ਗਏ ਨਾ, ਆਪਾਂ ਪਹਿਲਾਂ ਲੰਘੇ ਤੇ ਨਾ ਉਸ ਟਾਈਮ
ਨਵੇਂ ਪਿੰਡ ਤੋਂ ਹੈ। ਉਹ ਗੁੱਡੇ ਯਾਰ, ਸ਼ਾਬਾਸ਼।
ਉੱਥੇ ਤੋਂ ਆਈ ਜੀ। ਦਿਖਾ ਦਿਓ ਜੀ ਆਹ ਮਠਿਆਈ, ਇੰਨੀ ਮਠਿਆਈ ਆਈ, ਦੋ ਲਿਫਾਫੇ ਮਠਿਆਈ ਦੇ ਆ ਗਈ।
ਦਿਖਾ ਲਈ ਮੈਂ, ਦੋ ਲਫਾਫੇ ਆ ਗਏ। ਹੂੰ ਵਧੀਆ ਹੋ ਗਿਆ, thank you ਜੀ।
ਲੱਡੂ। ਇਹ ਇਹ ਪਿੰਡਾਂ ਦੀਆਂ ਨਿਸ਼ਾਨੀਆਂ ਇਹ। ਸ਼ਹਿਰਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਤਾਂ ਨਾ ਡੱਬੇ ਦੇ ਦਿੰਦੇ ਆ, ਸ਼ਹਿਰਾਂ 'ਚ ਦੇ ਦਿੰਦੇ ਆ ਮਠਿਆਈ ਵਾਲੇ ਡੱਬੇ।
ਵਧੀਆ ਏ, ਸ਼ਹਿਰਾਂ 'ਚ ਤਾਂ ਹੂੰ ਇੱਕ ਕੱਲ ਉਹ ਆਇਆ ਤਾਂ ਜਿੱਥੇ ਆਪਾਂ ਕੱਲ ਗਏ ਤੇ ਫੰਕਸ਼ਨ ਤੇ, ਉੱਥੋਂ ਆ ਆਇਆ ਵਾ ਬਰਫੀ ਦਾ ਡੱਬਾ।
ਹੂੰ ਹੂੰ ਉੱਥੇ ਤਾਂ ਐਵੇਂ ਫਿਰ ਅੱਜ ਵੈਸੇ ਤਾਂ ਪਿਛਲਾ ਹੀ ਜ਼ਿਆਦਾ ਵਧੀਆ ਲੱਗਦਾ ਨਾ, ਜਿਹੜੇ ਇਹ ਲੱਡੂ ਜਲੇਬੀਆਂ ਦਿੰਦੇ ਆ, ਵੀ ਇਹਦੇ ਨਾਲ ਪਤਾ ਲੱਗਦਾ ਵੀ ਹਾਂ ਵੀ ਵਿਆਹ ਵੀ ਪਿੰਡ ਦਾ ਵਿਆਹ ਇਹ।
ਹੂੰ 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 ਉਹ ਤਾਂ ਹੈਗਾ। ਆ ਲਓ ਫੜੋ ਜੀ ਬਾਈ ਜੀ, ਮੋਬਾਈਲ ਸਾਂਭੋ ਤੁਸੀਂ, ਮੈਂ ਉਹ ਕਰਾਂ ਕੱਖ ਕੰਡਾ ਵੀ ਮੈਂ ਲੇਟ ਹੁੰਦਾ ਹੈ।
ਸ਼ਹਿਰਾਂ ਦੇ ਤੇ ਪਿੰਡਾਂ ਦੇ ਵਿਆਹ ਦਾ ਸਿਰਫ ਇੱਥੇ ਤੋਂ ਹੀ ਪਤਾ ਲੱਗਦਾ ਹੈ ਲੱਡੂ ਜਲੇਬੀਆਂ ਤੋਂ।
ਹਾਂ,
ਸ਼ਹਿਰਾਂ ਦੇ ਵਿਆਹ ਦਾ ਪਤਾ ਲੱਗ ਜਾਂਦਾ ਜੀ ਡੱਬੇ ਤੋਂ ਵੀ ਇਹ ਸ਼ਹਿਰ ਦਾ ਵਿਆਹ ਹੈ।
ਇਹ ਤਾਂ ਹੈਗਾ।
ਹਾਂ, ਤੇ ਪਿੰਡਾਂ ਦੇ ਵਿੱਚ ਤਾਂ ਪੰਜ ਚਾਰ ਦਿਨ ਪਹਿਲਾਂ ਹੀ ਭੱਠੀਆਂ ਚੜ ਜਾਂਦੀਆਂ,
ਹਾਂ ਹਾਂ ਹਾਂ, ਲੱਡੂ ਵੱਟਣ ਵਾਸਤੇ ਪਿੰਡ ਦੇ ਬੁਲਾਉਂਦੇ ਆ।
ਲੱਡੂ ਵੱਟਣ ਪਿੰਡਾਂ ਦੇ ਹਾਂ ਬੁਲਾਉਂਦੇ ਆ।
ਹੂੰ
ਤੇ
ਹੁਣ ਤਾਂ ਚੇਂਜ ਹੋ ਗਿਆ ਸਮਾਂ। ਅੱਗੇ ਪੈਲਸ ਪੁਲਸ ਥੋੜੋ ਕਰਦੇ ਹੁੰਦੇ ਤੇ, ਅੱਗੇ ਕੋਠਿਆਂ ਪਰ ਉਹ ਮੰਜੇ ਜੋੜ ਕੇ ਉੱਪਰ ਸਪੀਕਰ ਲਾਉਣਾ, ਠੀਕ ਹੈ ਨਾ?
ਹਾਂ ਸਹੀ ਗੱਲ ਹੈ। ਹੁਣ ਹਾਂ ਬਿਸਤਰੇ ਇਕੱਠੇ ਕਰਨੇ, ਬਿਸਤਰੇ ਇਕੱਠੇ ਕਰਨੇ, ਹੂੰ ਫਿਰ ਬਿਸਤਰਿਆਂ ਦੇ ਉੱਤੇ ਨਾਮ ਲਿਖਣਾ ਵੀ ਕਿਤੇ ਰੁਲ ਨਾ ਜਾਣ ਇਹ, ਹਨਾ।
ਮੰਜੇ ਜੋੜ ਕੇ ਸਪੀਕਰ ਲਾਉਣਾ, ਮੰਜੇ ਇਕੱਠੇ ਕਰਨੇ, ਬਿਸਤਰੇ ਇਕੱਠੇ ਕਰਨੇ ਪਿੰਡਾਂ ਚੋਂ, ਹਨਾ? ਹਾਂ ਹਾਂ ਹਾਂ, ਹੂੰ ਇਹ ਚੀਜ਼ਾਂ ਹੁੰਦੀਆਂ ਸੀ। ਹੁਣ ਤਾਂ ਭਲਾ ਉਹ ਗੱਲਾਂ ਗਈਆਂ ਆਈਆਂ, ਹੁਣ ਤਾਂ ਕਿਰਾਏ ਪਰ ਆਉਣੇ, ਹੁਣ ਤਾਂ ਗੱਦੇ ਗੁੱਦੇ ਕਿਰਾਏ ਪਰ ਲਿਆਉਂਦੇ ਆ ਲੋਕ।
ਹਾਂ ਉਹ ਗੱਲਾਂ ਤਾਂ ਹੁਣ ਹੈ ਹੀ। ਹਾਂ ਕਿਰਾਏ ਪਰ ਲੈ ਆਉਂਦੇ ਆ।
ਉਹਨਾਂ ਦੇ ਵਿੱਚ ਭਾਵੇਂ ਜੂਆਂ ਹੀ ਚੜੀ।
ਜੋ ਮਰਜ਼ੀ ਹੋਵੇ, ਅਗਲਾ ਕਿਹੜਾ ਅਗਲਿਆਂ ਤਾਂ ਪੈਸੇ ਬਣਾਉਣੇ ਆ।
ਸਹੀ ਗੱਲ ਹੈ, ਤੇ
ਸਾਫ ਸਫਾਈ ਦਾ ਇਹੀ ਤੇ ਮਰਾਉਂਦਾ ਕਰੀਆ, ਅਗਲਾ ਕਿਹੜਾ ਕੇਅਰ ਕਰਦਾ ਇਹਨੂੰ।
ਸਹੀ ਗੱਲ ਹੈ। ਹੂੰ, ਇਹ ਤਾਂ ਹੈ। ਤੇ ਚਲੋ ਜੀ, ਆਪਾਂ ਨੇ ਥੋੜਾ ਜਿਹਾ ਲਿਆ ਕੰਮ ਕਰ ਤੇ ਥੋੜਾ ਜਿਹਾ ਕੰਮ ਰਹਿ ਗਿਆ ਆਪਣਾ, ਨਿਬੇੜ ਲਈਏ ਤੇ ਮਿਲਦੇ ਆਂ ਜੀ ਤੁਹਾਨੂੰ।
ਜਦ ਦਾ ਕੁੰਡਾ ਖੁੱਲ੍ਹਾ ਏ ਆ ਬਾਹਰ ਨਿਕਲਦਾ।
ਹਾਂਜੀ, ਮੱਝਾਂ ਲਈਆਂ ਜੀ ਆਪਾਂ ਨੇ ਚੋ, ਤੇ ਮੱਝਾਂ ਆਪਾਂ ਨੇ ਕਰਤੀਆਂ ਜੀ ਅੰਦਰ। ਟੋਕਾ ਆਪਣਾ ਕਰਨ ਨੂੰ ਪਿਆ ਹਲੇ, ਤੇ ਮਨਦੀਪ ਟੋਕਾ ਲਿਆਣ ਕੇ ਗਏ ਤੇ ਜੀ ਸੋ ਥੱਕ ਗਏ ਤੇ, ਕਿਉਂਕਿ ਹੁਣ ਮੌਸਮ ਦਾ ਪੈ ਗਿਆ ਫਰਕ, ਧੁੱਪ ਤੀ ਤੇਜ਼।
ਮੈਂ ਲੱਗਿਆ ਜੀ ਟੋਕਾ ਕਰਨ। ਅਸਲ 'ਚ ਜਿਹੜੀ ਗੱਲ ਹੈ, ਲਖਵਿੰਦਰ ਲੱਗੀ ਤੀ ਝਾੜੂ ਮਾਰਨ, ਫਰਸ਼ ਧੋਣ, ਮੈਂ ਟੋਕਾ ਕਰਕੇ ਕੁੱਖ ਲੱਗਿਆ ਤਾਂ ਪਾਉਣ ਮੈਸਾਂ ਨੂੰ। ਹੁਣ ਅਸੀਂ ਬੰਦੇ ਦੋ ਆ, ਤਾਂ ਜੇ ਇੱਕ ਜਣਾ ਹੋਰ ਹੋਵੇ ਨਾ ਸਾਡੇ ਕੋਲ ਕੋਈ ਵੀ ਐਕਸਟਰਾ, ਤਾਂ ਜਿੱਦਾਂ ਦੋ ਜਣੇ ਕੰਮ ਲੱਗੇ ਵੇ, ਤੀਆ ਬੰਦਾ ਵੀਡੀਓ ਬਣਾ ਲਵੇ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਤੇ ਹੁਣ ਦੋ ਬੰਦੇ ਆ, ਇੱਕ ਬੰਦਾ ਫੋਨ ਫੜੂਗਾ ਤਾਂ ਦੂਆ ਬੰਦਾ ਫੋਨ ਦੀ ਫੋਨ ਕੰਮ ਕਰੂਗਾ, ਇੱਕ ਬੰਦਾ ਵੀਡੀਓ ਬਣਾਊਗਾ। ਜੇ ਹੁਣ ਲਖਵਿੰਦਰ ਝਾੜੂ ਮਾਰ ਰਹੀ ਹੈ, ਮੈਂ ਵੀਡੀਓ ਬਣਾਉਣਾ, ਸਾਨੂੰ ਐਂ ਵੀ ਹੁੰਦਾ ਵੀ ਲੋਕਾਂ ਨੇ ਕਹਿਣਾ ਵੀ ਲੈ ਬੰਦਾ ਵੀਡੀਓ ਬਣਾ ਰਿਹਾ, ਵੀ ਲਖਵਿੰਦਰ ਕੰਮ ਲੱਗੀ ਵੀ ਆ, ਹੁੰਦਾ ਨਾ ਆਪਾਂ ਨੂੰ ਆਹ ਚੱਕਰ ਪੈ ਜਾਂਦਾ। ਜੇ ਕੋਈ ਸਾਡੇ ਕੋਲ ਹੋਰ ਹੋਵੇ, ਹਲੇ ਬਾਜ ਛੋਟਾ ਬਾਜ ਨੂੰ ਵੀ ਨਹੀਂ ਕਹਿ ਸਕਦੇ ਵੀ ਤੂੰ ਸਾਡੀ ਵੀਡੀਓ ਬਣਾ ਦੇ ਯਾਰ ਅੱਜ, ਆਹ ਚੱਕਰ ਹੈ।
ਹਮ ਸਹੀ ਗੱਲ।
ਤੇ ਮੈਂ ਫਿਰ ਪਹਿਲਾਂ ਮੈਂ ਟੋਕਾ ਕਰਾਂ ਕਿ ਤੈਂ ਉਹ ਕਰਨਾ ਆਪਣਾ ਨਵੇੜਨਾ ਪਹਿਲਾਂ?
ਚਲੋ ਜੀ ਫਿਰ ਕਰੀਏ ਕੰਮ। ਨਹੀਂ, ਪਹਿਲਾਂ ਮੈਨੂੰ, ਫਿਰ ਮੈਂ ਅੰਦਰ ਵੀ ਆਪਣਾ ਕੰਮ ਕੁੰਮ ਕਰਨਾ।
ਲਿਆ ਫਿਰ ਦੇ ਫੋਨ।
ਤੇ
ਤੇ ਲਖਵਿੰਦਰ ਲੱਗ ਗਈ ਜੀ ਫਰਸ਼ ਧੋਣ। ਆ ਕਾਲਾ ਨੂਣ ਹੈ, ਇਹ ਡੰਗਰਾਂ ਵਾਸਤੇ ਚੰਗਾ ਹੁੰਦਾ ਨੂਣ ਨੂੰ ਚੱਟਣਾ। ਇਹ ਵੀ ਲਖਵਿੰਦਰ ਲੈ ਕੇ ਆਈ ਸੀ ਅੱਜ, ਜਦ ਦਿਨ ਚ ਬਾਜ਼ਾਰ ਜਾ ਕੇ ਆਈ ਉਸ ਟਾਈਮ ਲੈ ਕੇ ਆਈ ਸੀ ਲਖਵਿੰਦਰ। ਕਿਉਂਕਿ ਮੈਂ ਸੱਚ ਦੱਸਾਂ, ਮੈਂ ਤਾਂ ਲੈ ਕੇ ਨਹੀਂ ਆਇਆ ਕਦੇ ਅੱਜ ਤੱਕ, ਨਾ ਮੈਨੂੰ ਪਤਾ ਹੀ ਆ। ਪਤਾ ਤਾਂ ਚਲੋ ਜੋ ਵੀ ਹੈ, ਮੇਰੇ ਧਿਆਨ 'ਚ ਨਹੀਂ ਹੁੰਦੀ ਇਹ ਚੀਜ਼ ਕਦੇ ਵੀ, ਇਹਨੂੰ ਪਤਾ ਹੁੰਦਾ। ਇਹਨੂੰ ਮਿਲਿਆ ਅੱਜ ਕੋਈ ਵੇਚਦਾ ਕਾਲਾ ਨੂਣ। ਇਹ ਜਦ ਕਿੰਨਾ ਲੈ ਕੇ ਆਈ ਸੀ ਨੂਣ ਤੂੰ?
ਗਿਆਰਾਂ ਕੀ ਸਾਢੇ ਗਿਆਰਾਂ ਕਿਲੋ
ਸਾਢੇ ਗਿਆਰਾਂ ਕਿਲੋ। ਚੱਲ ਚਾਰ ਮੈਸਾਂ ਜੋਗੇ ਚਾਰ ਡਲੇ ਤਾਂ ਹੈਗੇ ਆ, ਚਾਰ ਮੈਸਾਂ ਜੋਗੇ।
ਅੱਧੇ ਲੈ ਅੱਧੇ ਲੈ ਅੱਧੇ ਲੈ ਅੱਧੇ ਅੱਧੇ ਹੈਂ। ਹੂੰ, ਸਾਢੇ ਗਿਆਰਾਂ ਕਿਲੋ ਤਾਂ ਇਹ
ਆਪਣਾ ਚਾਰ ਪੰਜ ਦਿਨ ਹੋ ਗਏ ਤੇ ਚੰਗੀ ਤਰ੍ਹਾਂ ਸਫਾਈ ਨਹੀਂ ਤੀ ਹੋਈ ਹੈਗੀ ਬਾੜੇ ਦੀ।
ਇਹ ਉਹਦੇ ਨਾਲ ਹੁਣ ਥੋੜਾ ਹੁਣ ਐਵੇਂ।
ਗਰਮੀ ਗਰਮੀ ਹੋ ਗਈ ਨਾ।
ਹਾਂ।
ਮੱਖੀ ਮੱਛਰ ਵੀ ਹੋ ਗਿਆ ਨਾ।
ਹਾਂ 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 ਉਹ ਮੈਂ ਇੱਕ ਵੀਡੀਓ ਦੇਖੀ ਅੱਜ ਵੀ ਜਿੱਥੇ ਆਪਾਂ ਡੰਗਰ ਬੰਨੇ ਪਏ ਆ, ਪਾਣੀ ਪੱਤ ਲਿਫਾਫੇ ਹੁੰਦੇ ਜਿਹੜੇ ਪਲੇਨ ਲਿਫਾਫੇ, ਉਹਨਾਂ 'ਚ ਪਾਣੀ ਭਰ ਕੇ ਟੰਗ ਦੋ, ਠੀਕ ਹੈ, ਕੋਈ ਮੱਖੀ ਨਹੀਂ ਆਊਗੀ ਡੰਗਰਾਂ ਦੇ ਕੋਲ। ਉਹਦੇ ਵਿੱਚ ਆਏ ਆ ਜਿੱਦਾਂ ਆਪਣੀਆਂ ਅੱਖਾਂ ਦੇ ਵਿੱਚ ਲਾਈਟ ਪੈਂਦੀ ਹੈ ਦੂਰ ਤੋਂ, ਹਨਾ, ਇਹ ਜਿਹੜੀਆਂ ਮੱਖੀਆਂ ਇਹਨਾਂ ਦੀ ਅੱਖਾਂ 'ਚ ਰਿਫਲੈਕਸ਼ਨ ਪੈਂਦੀ ਹੈ ਉਹਦੀ, ਪਾਣੀ ਵਾਲੇ ਲਿਫਾਫਿਆਂ ਦੇ ਵਿੱਚੋਂ ਲਾਈਟ ਪੈਂਦੀ ਹੈ ਇਹਨਾਂ ਦੀ ਅੱਖਾਂ 'ਚ।
ਇੱਕ ਵੀਰੇ ਨੂੰ ਫੋਨ ਕਰਨਾ ਵਿੱਚੇ ਨੂੰ।
ਹਾਂ, ਅੱਜ
ਉਹਨੂੰ ਕਹਿਣਾ ਵੀ ਮੈਂ ਫੋਨ ਦੇ ਵਾਲ ਕੱਟਣ ਵਾਲਾ ਭਾਈ ਉਹਨਾਂ ਦੇ ਪਿੰਡ ਦਾ ਹੈ ਜੀ, ਉਹਨੂੰ ਭੇਜੀ।
ਅੱਜ ਜਦ ਮੈਂ ਬਾਜ ਨੂੰ ਲੈ ਕੇ ਆਇਆ, ਪਤਾ ਕਿਆ ਹੋਇਆ? ਦੀਪਾ ਬਾਈ ਆ ਜਿਹੜਾ ਪੈਟਰੋਲ ਪੈਟਰੋਲ ਪੰਪ ਹੈ ਭੌਲ, ਉੱਥੇ ਪਾਣੀ ਅਮ, ਪਾਣੀ ਨਹੀਂ ਤੇਲ ਪਵਾ ਕੇ ਲੱਗਿਆ ਜਾਣ ਰੋਪੜ ਵੱਲ ਨੂੰ। ਬਾਜ ਮੂਹਰੇ ਬੈਠਾ ਮੇਰੇ ਨਾਲ ਮੋਟਰਸਾਈਕਲ ਤੇ, ਬਾਜ ਨੇ ਦੇਖ ਲਿਆ ਦੀਪੇ, ਮੈਨੂੰ ਨਹੀਂ ਪਤਾ ਵੀ ਕੌਣ ਹੈ। ਬਾਜ ਆਏ ਹੱਥ ਖੜਾ ਕਰ ਰਿਹਾ, ਮਹਾ ਕੌਣ ਤਾਂ? ਮੈਨੂੰ ਕਹਿੰਦਾ ਉਹ ਤਾਂ ਦੀਪਾ, ਦੀਪਾ ਜੀ ਤੇ ਆਪਾਂ ਮੈਂ ਲੈ ਕੇ ਆਉਂਦੇ। ਉਹ ਮਹਾ ਕਮਾਲ ਕਰਤੀ ਯਾਰ ਤੈਂ, ਮਹਾ ਤਾਂ ਹੱਥ ਖੜਾ ਕਰਿਆ, ਮੈਨੂੰ ਤਾਂ ਪਛਾਣ ਨਹੀਂ ਹੋਇਆ। ਇਹੋ ਜਿਹਾ ਤਾਂ ਬਾਜ ਆ ਦੱਸ। ਕਹਿੰਦਾ ਉਹ ਤਾਂ ਦੀ- ਹਾਂ, ਕਹਿੰਦਾ ਉਹ ਤਾਂ ਕਹਿੰਦਾ ਦੀਪਾ, ਕਹਿੰਦਾ ਜਿੱਤੇ ਆਪਾਂ ਮੈਸਾਂ ਲੈ ਕੇ ਆਉਂਦੇ। ਸੁਣ ਲੈ ਬਾਜ ਨੂੰ।
ਪਛਾਣ ਹੋ ਗਈ।
ਲਿਆ ਮੈਂ ਧੋ ਦਵਾਂ ਜਿਹੜਾ ਰਹਿ ਗਿਆ ਮੜਾ ਜਿਹਾ। ਧੋ ਹੋ ਗਿਆ ਜੀ ਫਰਸਾ, ਦੇਖੋ ਸਾਰਾ ਕਲੀਅਰ ਹੋ ਗਿਆ।
ਉਧਰ ਸਿੰਬਲ ਕਰਨੀ ਹੋਣੀ।
ਤੂੰ ਉਹ ਕਰ ਲੈ, ਫੋਨ ਫੜ ਲੈ ਮੈਂ
ਵੀਰੇ ਨੂੰ ਵੀ ਵਿੱਚ ਲੈ ਲੈ, ਵੀਰਾ ਹੱਸਦਾ ਪਿੱਛੇ ਖੜਿਆ।
ਰਿਪੂ।
ਵੀਡੀਓ ਬਣਾਉਂਦਾ ਬਿੱਲੂ।
ਰਿਪੂ ਹੈ। ਨਿਬੜ ਗਿਆ। ਲੋ ਜੀ, ਲਖਵਿੰਦਰ ਸਾਹਿਬ ਲੱਗੇ ਪਏ ਆ ਝਾੜੂ ਮਾਰਨ। ਤੇ ਆਹ ਨਾ ਡੇਕ ਦਾ ਬੂਟਾ ਲਾਇਆ ਤਾਂ ਆਪਾਂ ਨੇ, ਡੇਕ ਅਹ ਡੇਕ ਜਾਂ ਨਿੰਮ ਦਾ ਸ਼ਾਇਦ, ਇਹਦੀ ਜੜ 'ਚ ਬਤਾਊਂ ਦਾ ਬੂਟਾ ਆਟੋਮੈਟਿਕਲੀ ਆਪਣੇ ਆਪੇ ਜੰਮ ਪਿਆ। ਹੁਣ ਕਿੰਨੇ ਬਤਾਊਂ ਲੈ ਗਈ ਤੀ ਤੋੜ ਕੇ ਉਦਣ ਤੂੰ?
ਦੋ।
ਦੋ ਬਤਾਊਂ ਤੋੜ ਕੇ ਲੈ ਗਈ।
ਦੋ ਲੱਗੇ ਹੋਏ, ਪਤਾ ਨੀ ਹੋਰ ਛੋਟੇ ਛੋਟੇ ਹੋਰ।
ਦੋ ਹੋਰ ਹੈ। ਚੱਲ ਵਧੀਆ, ਹੈਗੇ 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 ਆ ਲੱਗੇ ਵੇ। ਚੱਲ ਵਧੀਆ ਏ। ਆਪਣਾ ਆ ਫਾਇਦਾ ਹਨਾ, ਜਿਹੜੀਆਂ ਸਬਜ਼ੀਆਂ ਘਰਾਂ ਲੱਗੀ ਜਾਂਦੀਆਂ। ਉਹ ਤਾਂ ਹੈਗਾ।
ਵਧੀਆ ਤਾਜ਼ੀ ਤੋੜ।
ਹਾਂ ਯਾਰ, ਆ ਮੈਨੂੰ ਖ- ਖਾਸੀ ਹੈਲਪ ਹੋ ਜਾਂਦੀ ਹੈ ਜਿਹੜਾ ਤੂੰ ਨਾਲ ਕੰਮ ਕਰਾ ਦਿੰਨੀ ਆ। ਹਲੇ ਮੈਂ ਦੁੱਧ ਪਾ ਕੇ ਆਉਣਾ ਡੈਰੀ 'ਚ, ਬਸ ਫੇਰ ਆਪਣਾ ਕੰਮ ਖਤਮ ਹੈ।
ਆਪਣਾ ਕੰਮ ਖਤਮ ਹੈ ਅੰਦਰ ਦਾ।
ਤੇਰਾ ਸ਼ੁਰੂ ਹੈ ਅੰਦਰ ਵਾਲਾ ਜਾ ਕੇ।
ਨਹੀਂ ਜੀ, ਆਪਾਂ ਨੇ ਵੀ ਨਿਬੇੜ ਤੇ।
ਨਿਬੜੇ ਉਹ ਗੁੱਡ, ਸ਼ਾਬਾਸ਼।
ਆਪਾਂ ਨੇ ਦਹੀਂ ਦੁਹੀਂ ਲਾ ਤੇ ਆਪਣਾ।
ਤੇ ਜਾਣਾ ਰੋਪੜ ਰੋਪੜ ਘੁੰਮ ਕੇ ਤਾਂ ਨਹੀਂ ਆਉਣਾ ਕਿਤੇ?
ਨਾ, ਜਾਣਾ ਕਿਤੇ ਨਹੀਂ ਹੈਗਾ।
ਹਾਂ।
ਮੇਰੇ ਥੋੜੇ ਜਿਹੇ ਕੱਪੜਿਆਂ ਦੀ ਤਹਿ ਲਾਉਣ ਨੂੰ ਪਈਆਂ, ਮੈਂ ਧੋਏ ਤੇ ਜਿਹੜੇ। ਬਸ ਇੱਕ ਰੋਟੀ ਬਣਾਉਣੀ ਆਪਾਂ ਨੇ ਹੋਰ।
ਚੱਲ ਮੈਂ ਲਵਾ ਦੂੰਗਾ ਨਾਲ, ਆਪਾਂ ਦੋ ਹੀ ਲਾ ਲੂੰਗੇ ਬਹਿ ਕੇ, ਕੋਈ ਨਾ।
ਉਹ ਤਾਂ ਲਾਉਣੀ ਹੀ ਪੈਣੀ ਜੀ, ਜਦ ਆਪਾਂ ਨੇ ਜੀ ਤੁਹਾਡਾ ਕੰਮ ਨਿਬੜਵਾਇਆ ਇਹ ਨਹੀਂ ਜੀ। ਜੀ ਆਪਾਂ
ਫਿਰ ਮੈਂ ਵੀ ਤਾਂ ਹੀ ਕਿਹਾ ਜੀ, ਮੈਂ ਤੁਹਾਨੂੰ ਤਾਂ ਹੀ ਤੇ ਬੋਲਿਆ ਜੀ ਵੀ ਮੈਂ ਤੁਹਾਡੇ ਨਾਲ ਲਵਾ ਦੂੰਗਾ ਜੀ, ਕੋਈ ਗੱਲ ਨਹੀਂ।
ਹਾਂ, ਲਾਉਣੀਆਂ ਪੈਣੀਆਂ ਹੁਣ।
ਮੈਂ ਵੀ ਉਹ ਕਹਿੰਦੇ ਨਹੀਂ ਹੁੰਦੇ ਡਰਦੀ ਹਰ ਹਰ ਕਰਦੀ, ਤਾਂ ਕਿਹਾ ਮੈਂ, ਡਰਦੀ ਹਰ ਹਰ ਕਰਦੀ ਤਾਂ ਕਿਹਾ ਮੈਂ।
ਅੱਡਾ ਉਹ ਬਾਹਰ ਦੇ ਡਰਦੀ ਹਰ ਹਰ ਕਰਦੀ।
ਲੈ ਫੜੀ ਯਾਰ ਫੋਨ ਲਿਆ, ਮੈਂ ਮਾਰਾਂ ਨਵੇੜਾ ਇਹਨੂੰ ਫਟਾਫਟ, ਤੂੰ ਛੱਡ ਮੇਰੇ ਕੋਲ।
ਹਲੋ ਮਨਦੀਪ ਕਹਿੰਦੇ ਡਰਦੀ ਹਰ ਹਰ ਕਰਦੀ।
ਡਰਦੀ ਬਾਈ ਰੋਟੀ ਖਾਣੀ ਐ।
ਚਲੋ ਜੀ, ਰਲ ਮਿਲ ਕੇ ਹੋ ਜਾਂਦਾ ਕੰਮਕਾਰ, ਹੱਸ ਹੱਸ ਹੁੱਸ ਕੇ ਹੋ ਜਾਂਦਾ ਏ, ਟਾਈਮ ਪਾਸ ਹੋ ਜਾਂਦਾ, ਨਾਲੇ ਕੰਮਕਾਰ ਹੋ ਜਾਂਦਾ ਏ।
ਹੱਸ ਪੁੱਸ ਕੇ ਉਹ ਤਾਂ ਹੈਗਾ, ਮਨਦੀਪ ਨੇ ਵੀ ਰੋਟੀ ਖਾਣੀ ਹੈ ਭਾਈ, ਤਾਂ ਡਰਦੀ ਹਰ ਹਰ ਕਰਦੀ ਮਨਦੀਪ ਵੀ।
ਆਹੋ ਮਨਦੀਪ ਨਹੀਂ ਤਾਂ ਮਨਦੀਪ ਨੂੰ ਰੋਟੀ ਨਹੀਂ ਨਾ ਮਿਲਦੀ ਅੱਗੇ, ਨਹੀਂ ਨਾ ਅੱਗੇ ਤਾਂ ਮਨਦੀਪ ਨੂੰ ਰੋਟੀ ਨਹੀਂ ਨਾ ਮਿਲਦੀ ਹੈ।
ਉਹ ਨਹੀਂ ਯਾਰ, ਡਰਨਾ ਵੀ ਚਾਹੀਦਾ ਮਾੜਾ ਮੋਟਾ, ਉਈਓ ਹੌਸਲਾ ਜਿਹਾ ਹੀ ਹੋ ਜਾਂਦਾ ਸਾਹਮਣੇ ਵਾਲੇ ਨੂੰ ਵੀ ਲੈ ਮੇਰੇ ਤੇ ਡਰਦਾ, ਠੀਕ ਨੀ।
ਚਲੋ ਜੀ, ਆਹੋ ਆਹੋ। ਚਲੋ ਜੀ, ਆਪਾਂ ਨੇ ਨਿਬੇੜ ਲਏ ਜੀ ਆਪਣੇ ਹੁਣ ਕੰਮ ਕਾਰ। ਮਨਦੀਪ ਦਾ ਸਿਰਫ ਇੱਕ ਰਹਿ ਗਿਆ ਜੀ ਟੋਕਾ ਕਰਨ ਨੂੰ, ਮੱਝਾਂ ਨੂੰ ਪਾਉਣ ਨੂੰ।
ਹੋਰ ਮੈਂ ਮਿੰਟ ਪੰਜ ਲਾਉਣੇ ਟੋਕਾ ਕਰਕੇ ਕੱਖ ਪਾਉਣ ਨੂੰ, ਤੂੜੀ ਤਾੜੀ ਪਾਈ ਵੀ ਆ, ਬਸ ਸਿੱਟਣੀ ਆ।
ਤੇ ਤੇ ਚਲੋ ਜੀ, ਮਿਲਦੇ ਹਾਂ ਆਪਾਂ ਹੁਣ ਕਿਸੇ ਹੋਰ ਵੀਡੀਓ ਦੇ ਵਿੱਚ। ਤੁਸੀਂ ਸਾਡੀ ਵੀਡੀਓ ਨੂੰ ਦਿੰਦੇ ਆ ਬਹੁਤ ਜ਼ਿਆਦਾ ਪਿਆਰ ਜੀ, ਤੇ
ਰੱਜ ਕੇ ਕਰ ਦਿਓ ਜੀ ਸ਼ੇਅਰ, ਵੱਧ ਤੋਂ ਵੱਧ ਕਰੋ ਜੀ ਕਮੈਂਟ, ਲਾਈਕ ਤੇ ਸਬਸਕ੍ਰਾਈਬ। ਸਾਰਿਆਂ ਦਾ ਧੰਨਵਾਦ ਜੀ ਤੁਹਾਡਾ, ਲਵ you ਜੀ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ ਜੀ।
ਤੇ ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ ਤੁਹਾਡਾ।